ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ? ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਆਉਣਾ ਹੋਰ ਨਾ। ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਉਹ ਗੱਲਾਂ ਤਾਂ ਵਾਇਰਲ ਕਰਤੀਆਂ ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ। ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ? ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਆਉਣਾ ਹੋਰ ਨਾ। ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ ਹੋ?
ਇਹ ਇਹ ਹੋ ਜਾਣੀ ਆ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you ਮਣੀ ਵੀਰੇ, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ Mani Longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।
ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ? ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਆਉਣਾ ਹੋਰ ਨਾ। ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ ਹੋ?
ਇਹ ਇਹ ਹੋ ਜਾਣੀ ਆ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you ਮਣੀ ਵੀਰੇ, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ Mani Longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।
ਨਹੀਂ ਆ। ਸੋ ਇੰਨੀ ਗੱਲ ਹੁੰਦੀ ਹੈ। ਬਾਕੀ ਜੇ ਮੈਂ ਗਾਣਾ ਗਾ ਵੀ ਦਵਾਂ ਉਰੇ ਤਾਂ ਸਿੱਧੂ ਨੂੰ ਸਰਧਾਂ ਸਰਧਾਂਜਲੀ ਨਹੀਂ ਹੋਣੀ ਉਹ, ਜੇ ਮੈਂ ਮਨ 'ਚ ਖਾਰ ਰੱਖਦਾ ਹੋਵਾਂ। ਮੰਨਦੇ ਹੋ?
ਮੰਨਦੇ ਹੋ ਨਾ? ਸੋ ਇੱਕ ਵਾਰ ਇੱਕ ਵਾਰ ਕੂਕ ਮਾਰ ਦਿਓ ਸਿੱਧੂ ਦੇ ਨਾਮ ਤੋਂ। ਲਾਸਟ ਈਅਰ, ਇੱਕ ਮਿੰਟ ਦੇ ਦਿਓ ਹੁਣ, ਇੱਕ ਮਿੰਟ ਦੇ ਦਿਓ। ਲਾਸਟ ਈਅਰ ਵੀ ਜਦੋਂ ਮੈਂ ਆਇਆ ਸੀ ਨਾ, ਮੈਂ ਕਦੇ ਸਿੱਧੂ ਦਾ ਅੱਜ ਤੱਕ ਸਟੇਜ ਤੇ ਗਾਣਾ ਨਹੀਂ ਗਾਇਆ। ਸਿੱਧੂ ਦਾ ਇੱਕ ਮੈਂ ਕਿਸੇ ਦਾ ਵੀ ਨਹੀਂ ਗਾਇਆ ਇੱਕ ਦੋ ਗਾਣਿਆਂ ਤੋਂ ਇਲਾਵਾ। ਗੱਲ ਸੁਣਨ ਵਾਲੀ ਆ। ਤਾਂ ਕੋਕੋ ਮੈਲਵਾ ਕੋਕੋ ਸੀਗਾ ਆਪਣਾ ਸ਼ੋਅ ਸੀਗਾ, ਹਾਂ, ਕੀ ਨਾਮ ਸੀ? ਹਾਂ, ਤੇ ਉੱਥੇ ਕਿਸੇ ਬੰਦੇ ਨੇ ਕਿਹਾ ਸਿੱਧੂ ਦਾ ਗਾਣਾ ਮੈਂ ਚਾਰ ਲਾਈਨਾਂ ਗਾਤੀਆਂ। ਉਹ ਤੋਂ ਬਾਅਦ ਮੈਂ ਜਿਹੜੀ ਸਪੈਸ਼ਲੀ ਇੱਕ ਗੱਲ ਕਹੀ ਸੀ ਕਿ ਉਹ ਬੰਦਾ ਦੁਨੀਆ ਤੋਂ ਚਲਾ ਗਿਆ, ਉਹ ਬੰਦਾ ਦੁਨੀਆ ਤੋਂ ਚਲਾ ਗਿਆ। ਸਾਡੇ ਜਿੱਦਾਂ ਹੁਣ ਅਸੀਂ ਗਾਉਂਦੇ ਆ, ਸਾਡੇ ਤੋਂ ਬਾਅਦ ਵੀ ਬਹੁਤ ਗਾਣਾ ਹੋਰ ਨਾ, ਸਾਡੇ ਗਾਣੇ ਚਾਹੇ ਘੱਟ ਸੁਣ ਲਿਓ, ਉਸ ਬੰਦੇ ਨੂੰ ਕਦੇ ਦਿਲੋਂ ਦਿਲੋਂ ਨਾ ਵਿਸਾਰਿਓ। ਗੱਲ ਕਹਿ ਕੇ ਗਿਆ ਸੀ ਲਾਸਟ ਟਾਈਮ ਵੀ। ਵਾਇਰਲ ਕਰਨੇ ਵਾਲੇ ਨੇ ਉਹ ਗੱਲਾਂ ਤਾਂ ਵਾਇਰਲ ਕਰਤੀਆਂ, ਚਾਰ ਲਾਈਨਾਂ ਜਿਹੜੇ ਮੈਂ ਸਿੱਧੂ ਦੀਆਂ ਗਾਈਆਂ ਸੀ, ਪਰ ਆਹ ਨਹੀਂ ਕਰੀਆਂ। ਅੱਜ ਕਰ ਦਿਓ ਹੁਣ, ਸਮਝ ਗਏ?
ਇਹ ਇਹ ਹੋ ਜਾਣੀ ਆ।
ਹੁਣ ਇਹਨੂੰ ਵੀ ਨਾ ਕਿਤੇ ਐਡਿਟ ਕਰ ਦਿਓ ਹੋਰ, ਸਮਝ ਗਏ? ਜਿਉਂਦੇ ਵਸਦੇ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਜਣਿਆਂ ਨੂੰ।
Thank you Mani ji, thank you. ਇੱਕ ਵਾਰੀ ਜ਼ੋਰਦਾਰ ਤਾੜੀਆਂ Mani Longia ਜੀ ਵਾਸਤੇ। ਔਰ ਗੁਜ਼ਾਰਿਸ਼ ਹੈ ਮੇਰੀ ਵੀਰੋ, ਇੱਕ ਛੋਟੀ ਜਿਹੀ ਰਿਕੁਐਸਟ ਆ।